ਲਓ ਵੀ ਦੋਸਤੋ, ਗੱਲ ਕਰਨ ਲੱਗਿਆ ਕਿ ਆਪਣੇ ਪਿੰਡ ਜੈ ਸਿੰਘ ਦੇ ਵਿੱਚ ਨਾ ਬੁੱਟਰ ਗਹਿਰੀ ਨੂੰ ਸੜਕ ਜਾਂਦੀ ਹੈ, ਬੁੱਟਰ ਗਹਿਰੀ ਨੂੰ ਸਾਡੇ ਜੈ ਸਿੰਘ ਤੋਂ। ਉਹਦੇ ਰਾਹ ਦੇ ਉੱਤੇ ਨਾ, ਸੜਕ ਦੇ ਉੱਤੇ ਇੱਕ ਛੱਪੜ ਆ, ਉੱਥੇ ਸਾਡੇ ਭਰਾ ਵੱਡੇ ਛੋਟੇ ਇਕੱਠੇ ਹੋ ਕੇ ਸਾਰੇ ਬਹਿ ਜਾਂਦੇ ਆ ਅਤੇ ਉਹ ਭਾਈ ਇੱਕ ਦੂਜੇ ਨੂੰ ਟਿੱਚਰਾਂ ਕਰਦੇ ਆ, ਹਾਸੀ ਮਖੌਲ ਕਰਦੇ ਆ। ਅਤੇ ਪਰ ਹਾਸੀ ਮਖੌਲ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਕਿਸੇ ਦੇ ਸੀਨੇ ਨੂੰ ਚੀਰ ਕੇ ਲੈ ਜੇ। ਸ਼ਬਦਾਂ ਦੀ ਮਰਯ ਮਰਜ਼ਾਦਾ ਹੁੰਦੀ ਹੈ, ਉਹ ਮਰਜ਼ਾਦਾ 'ਚ ਰਹਿ ਕੇ ਸ਼ਬਦ ਬੋਲਣੇ ਚਾਹੀਦੇ ਕਿਸੇ ਨੂੰ ਅਤੇ ਕਿਸੇ ਦਾ ਦਿਲ ਦੁਖੇ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਅਤੇ ਸੱਥਾਂ ਹੁੰਦੀਆਂ ਗੱਲਾਂ ਕਰਨ ਖਾਤਰ, ਨਿੰਦਿਆ ਚੁਗਲੀ ਕਰ ਲਈ, ਉਹਦੀ ਉਹਦਾ ਘਰ ਪੱਟਤਾ, ਉਹਨੂੰ ਲੜਾਈ ਕਰ ਲਈ, ਉਹ ਹੋ ਗਿਆ, ਇਹ ਕੰਮ ਨਹੀਂ ਚਾਹੀਦੇ ਹੁੰਦੇ। ਭਰਾਵਾਂ ਦਾ ਪਿਆਰ ਹੁੰਦਾ ਅਤੇ ਸਾਰੇ ਜਾਣੇ ਆਪਾਂ ਇਕੱਠੇ ਹੋ ਕੇ ਬਹਿੰਦੇ ਹਾਂ, ਦੁੱਖ ਸੁੱਖ ਕਰਦੇ ਹਾਂ, ਪਿੰਡ ਦੇ ਏਕੇ ਦਾ ਪਤਾ ਲੱਗ ਜਾਂਦਾ। ਗੀਤ ਸੁਣਾਉਣਾ ਮੈਂ ਤੁਹਾਨੂੰ। ਸਾਡੇ ਪਿੰਡ ਦੀ ਸੱਥ ਦੇ ਵਿੱਚ ਜਿਹੜੇ ਬਹਿੰਦੇ ਆ ਭਰਾ ਗਹਿਰੀ ਵਾਲੇ ਛੱਪੜ 'ਤੇ, ਜਾਣੀ ਬੁੱਟਰ ਗਹਿਰੀ ਵਾਲੀ ਸੜਕ 'ਤੇ, ਇਹ ਲੋਕ ਗੀਤ। ਸੱਥਾਂ ਹੁੰਦੀਆਂ ਗੱਲਾਂ ਵਾਸਤੇ, ਚੰਗੀਆਂ ਗੱਲਾਂ ਸੁਣਾਓ। ਇੱਕ ਦੂਜੇ ਦਾ ਗੁੱਸਾ ਨਹੀਂ ਕਰਨਾ, ਸਾਰੇ ਘੁਲ ਮਿਲ ਜਾਓ। ਨਾਥੀ ਵਿਚਾਰਾ ਰਾਖੀ ਰੱਖਦਾ ਪੱਚੀ ਘਰਾਂ ਦੀ ਕੱਲਾ, ਨਿੰਦਰ ਮੋੜ ਤਾਂ ਖੁੰਡ ਤੇ ਬਹਿੰਦਾ, ਹੋ ਕੇ ਬਹਿੰਦਾ ਝੱਲਾ। ਜਾਂਟਾ ਸਿੰਘ ਨੇ ਕੋਠੀ ਪਾ ਲਈ ਗਹਿਰੀ ਦੇ ਰਾਹ 'ਤੇ ਆ ਕੇ, ਜੈ ਸਿੰਘ ਦਾ ਹੈ ਗੀਤ ਬਣਾਤਾ ਅਨਪੜ੍ਹ ਨੇ ਛੱਪੜ 'ਤੇ ਆ ਕੇ। ਲੀਲਾ ਖਾਲਸਾ ਧੰਨੇ ਸਿੱਧੂ ਦਾ ਅੰਮ੍ਰਿਤ ਧਾਰੀ ਬੰਦਾ, ਲੋਕਾਂ ਨੂੰ ਹੈ ਲੋਕਾਂ ਨੂੰ ਉਹ ਹੈ ਸਮਝਾਉਂਦਾ, ਮਾੜਾ ਛੱਡ ਦਿਓ ਧੰਦਾ। ਨਿੰਮਾ ਪੁੱਤਰ ਮੇਵੇ ਦਾ ਦੁੱਕੀ ਵਿੱਚ ਨੌਕਾ ਪਾ ਕੇ, ਸਭ ਦੇ ਮੂਹਰੇ ਰੱਖ ਦਿੰਦਾ ਹੈ ਰੰਗ ਦੀ ਗਿਆਰਾਂ ਬਣਾ ਕੇ। ਕੋਕੀ ਸਿੰਘ ਬੱਕਰੀਆਂ ਵਾਲਾ ਤੁੰਗ ਵਾਲੀ ਮੰਡੀ 'ਤੇ ਜਾਂਦਾ, ਪੰਜ ਸੱਤ ਬੱਕਰੀਆਂ ਵੇਚ ਕੇ ਆਉਂਦਾ, ਪੰਜ ਸੱਤ ਮੰਡੀ ਤੋਂ ਲਿਆਉਂਦਾ। ਕਈ ਵਾਰੀ ਤਾਂ ਲੱਖਾਂ ਦੀ ਉਹ ਬੱਕਰੀ ਨੂੰ ਹੈ ਵੇਚੇ, ਤੁੰਗ ਵਾਲੀ ਮੰਡੀ 'ਤੇ ਸਭ ਕੁਝ ਜ਼ਿੰਦਗੀ ਲਾਉਂਦਾ ਲੇਖੇ। ਛੱਤੀ ਸਾਲ ਤਾਂ ਹੋ ਗਏ ਗੁਰਮੇਲ ਹੈ ਏਜੰਸੀ ਵਿੱਚ ਕੰਮ ਕਰਦਾ, ਪੁਰਜਾ ਪੁਰਜਾ ਸ਼ਰਾਬ ਦਾ, ਪੁਰਜਾ ਪੁਰਜਾ ਸ਼ਵ ਪੁਰਜਾ ਪੁਰਜਾ ਸਵਰਾਜ ਦਾ ਕਹਿੰਦੇ ਇੱਕ ਮਿੰਟ ਦੇ ਵਿੱਚ ਜੜਦਾ। ਸਾਰੇ ਸਵਰਾਜ ਦਾ ਆਪਰੇਸ਼ਨ ਕਰਕੇ ਇੰਜਣ ਦੇ ਵਿੱਚ ਜੜਦਾ। ਕਦੇ ਨਹੀਂ ਪੀਂਦਾ ਦਾਰੂ ਮਿੱਤਰੋ, ਕਦੇ ਨਹੀਂ ਲਾਉਂਦਾ ਜਰਦਾ।
ਗਿਆਨੀ ਮੁੰਡਾ ਮਿੱਠੂ ਦਾ ਜੋ ਹੈ ਪਟਵਾਰੀ ਦਾ ਭਾਈ। ਠੰਡੇ ਪਾਣੀ ਦੀ ਕੈਂਪਰ ਤੇ ਟੂਟੀ ਪਟਵਾਰੀ ਨੇ ਲਗਵਾਈ। ਸਾਰੇ ਲੋਕੀ ਪਾਣੀ ਪੀਂਦੇ ਰਲ ਮਿਲ ਭੈਣ ਤੇ ਭਾਈ। ਕੋਈ ਕਿਸੇ ਨੂੰ ਰੋਕੇ ਨਾ ਬਈ ਹਿੰਦੂ ਮੁਸਲਮ ਸਿੱਖ ਈਸਾਈ। ਕੋਈ ਕਿਸੇ ਨੂੰ ਰੋਕੇ ਨਾ ਹਿੰਦੂ ਮੁਸਲਮ ਸਿੱਖ ਈਸਾਈ। ਬੋਹੜ ਦੇ ਥੱਲੇ ਕੈਂਪਰ ਲੱਗਿਆ ਸਾਰੇ ਪਾਣੀ ਪੀਂਦੇ। ਜੈ ਸਿੰਘ ਪਿੰਡ ਦੇ ਵੱਡੇ ਛੋਟੇ ਰੱਬ ਆਸਰੇ ਜੀਂਦੇ। ਧਰਮੀ ਲੋਕ ਤਾਂ ਜੈ ਸਿੰਘ ਪਿੰਡ ਦੇ ਸੁੱਖੀ ਸਾਂਦੀ ਵਸਦੇ। ਇਕੱਠੇ ਹੋ ਕੇ ਬੋਹੜ ਦੇ ਥੱਲੇ ਇੱਕ ਦੂਜੇ ਨਾਲ ਹੱਸਦੇ। ਇਕੱਠੇ ਹੋ ਕੇ ਬੋਹੜ ਦੇ ਥੱਲੇ ਇੱਕ ਦੂਜੇ ਨਾਲ ਹੱਸਦੇ। ਦਰਸ਼ਨ ਸਿੰਘ ਤਾਂ ਖੋਜੇ ਦਾ ਬਈ ਕਦੇ ਕਦੇ ਹੈ ਆਉਂਦਾ। ਬੋਹੜ ਦੇ ਥੱਲੇ ਗੁਰੂ ਘਰਾਂ ਦੀ ਰਹਿੰਦਾ ਗੱਲ ਸੁਣਾਉਂਦਾ। ਰਾਮੂ ਸਿੰਘ ਰੰਧਾਵਾ ਕਹਿੰਦੇ ਟਿੱਚਰਾਂ ਕਰਦਾ ਰਹਿੰਦਾ। ਬੋਹੜ ਦੇ ਥੱਲੇ ਆ ਕੇ ਉਹ ਭਾਈਆਂ ਵਿੱਚ ਵੜ ਕੇ ਬਹਿੰਦਾ। ਗੱਲ ਸੁਣ ਲੋ ਤੁਸੀਂ ਜੈ ਸਿੰਘ ਵਾਲੇ ਸੋਨੂੰ ਗੱਲ ਸੁਣਾਈਆ। ਗੱਲ ਸੁਣ ਲੋ ਤੁਸੀਂ ਜੈ ਸਿੰਘ ਵਾਲੇ ਸੋਨੂੰ ਸੱਚ ਸੁਣਾਈਆ। ਇਕਬਾਲ ਸਿੰਘ ਜਿਹੜਾ ਬਚਨ ਬਾਈ ਦਾ ਛੱਪੜ ਤੇ ਕੋਠੀ ਪਾਈਆ। ਨਾਥੂ ਸਿੰਘ ਪ੍ਰੇਮੀ ਦੇ ਤਾਂ ਹੱਥ ਵਿੱਚ ਹੁੰਦੀ ਸੋਟੀ। ਆਪਣੇ ਘਰ ਵਿੱਚ ਖਾਂਦਾ ਨੀ ਉਹ, ਆਪਣੇ ਘਰ ਵਿੱਚ ਖਾਂਦਾ ਰਹਿੰਦਾ ਸਬਰ ਸ਼ੁਕਰ ਦੀ ਰੋਟੀ। ਆਪਣੇ ਘਰ ਵਿੱਚ ਖਾਂਦਾ ਰਹਿੰਦਾ ਸਬਰ ਸ਼ੁਕਰ ਦੀ ਰੋਟੀ। ਜੈ ਸਿੰਘ ਵਾਲੇ ਪਿੰਡ ਦਾ ਕਹਿੰਦੇ ਬੜਾ ਪੁਰਾਣਾ ਏਕਾ। ਬਾਦਲ ਲੰਮੀ ਰੋਡ ਦੇ ਉੱਤੇ ਦਾਰੂ ਦਾ ਹੈ ਠੇਕਾ। ਬਾਦਲ ਲੰਮੀ ਰੋਡ ਦੇ ਉੱਤੇ ਹੈ ਦਾਰੂ ਦਾ ਠੇਕਾ। ਕਰਤਾਰ ਸਿੰਘ ਤਾਂ ਨਾਲ ਖਲੌੜੀ ਹੌਲੀ ਹੌਲੀ ਆਉਂਦਾ। ਇੱਕ ਲੱਤ ਤਾਂ ਉਹਦੀ ਰੱਬ ਨੇ ਖੋਹ ਲਈ ਫੇਰ ਵੀ ਹੈ ਮਸਕਾਉਂਦਾ। ਠੰਡੇ ਪਾਣੀ ਦੇ ਕੈਂਪਰ ਕੋਲੇ ਚੌਂਕੜੀਆਂ ਬਣਵਾਈਆਂ। ਖੁਸ਼ ਹੁੰਦਾ ਨਿਰਭੈ ਸਿੰਘ ਬਹਿ ਕੇ ਵੱਡੇ ਛੋਟੇ ਭਾਈਆਂ। ਬਾਦਲ ਰੋਡ ਤੇ ਜੈ ਸਿੰਘ ਵਾਲਾ ਸੁੱਖੀ ਸਾਂਦੀ ਵਸਿਆ। ਸੁਣ ਕੇ ਮੇਰਾ ਗੀਤ ਦੋਸਤੋ ਜੈ ਸਿੰਘ ਸਾਰਾ ਹੱਸਿਆ। ਅਨਪੜ੍ਹ ਦਾ ਸੁਣ ਗੀਤ ਦੋਸਤੋ ਜੈ ਸਿੰਘ ਸਾਰਾ ਹੱਸਿਆ।
ਭਾਈ ਜਦੋਂ ਗੀਤ ਲਿਖਦੇ ਹਾਂ, ਕੋਈ ਆਪਾਂ ਕਵਿਤਾ ਲਿਖਦੇ ਹਾਂ ਅਤੇ ਹਾਸੇ ਠੱਠੇ ਦੇ ਵਿੱਚ ਕਿਸੇ ਦਾ ਨਾਂ ਆ ਜੇ ਨਾ, ਉਹਨੂੰ ਉਹਨੂੰ ਨੀ ਲਾਈਦਾ ਹੁੰਦਾ। ਨਿੱਕੀ ਜਿਹੀ ਗੱਲ ਵੀ ਇੱਕ ਲਫ਼ਜ਼ ਹਾਏ ਐਂ ਕਿਉਂ ਬੋਲਤਾ। ਬਾਕੀ ਕਵਿਤਾ ਵੇਖੋ ਵੀ ਪਿੰਡ ਖਾਤਰ ਚੰਗੀ ਹੈ, ਸਾਡੇ ਭਰਾਵਾਂ ਦਾ ਏਕਾ ਵਿਖਾਇਆ ਇਹਦੇ ਵਿੱਚ, ਅਤੇ ਸਾਰੇ ਆਪਾਂ ਇਕੱਠੇ ਰਲ ਮਿਲ ਕੇ ਰਹਿਣਾ। ਅਤੇ ਜੇ ਕਿਸੇ ਦੇ ਗੱਲ ਇਹ ਚੁੱਭਦੀ ਹੋਈ ਨਾ ਜਿਹੜੀ ਮੈਂ ਆਖੀ ਹੈ, ਅਤੇ ਭਰਾਵੋ ਮੈਂ ਤਾਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਜਾਣ ਕੇ ਨਹੀਂ ਕਿਸੇ ਨੂੰ ਕਹੀ, ਊਂ ਆਪਾਂ ਚੌੜ ਕਰਦੇ ਇੱਕ ਦੂਜੇ ਨੂੰ ਟਿੱਚਰਾਂ ਕਰੀ ਜਾਂਦੇ ਹਾਂ, ਉਹ ਗੱਲ ਵੱਖਰੀ ਹੈ। ਅਤੇ ਧੰਨਵਾਦ। ਅਤੇ ਵੀਡੀਓ ਸੁਣ ਕੇ ਅਤੇ ਵੀਡੀਓ ਵੇਖ ਕੇ ਅੱਗੇ ਸ਼ੇਅਰ ਕਰਦਿਆ ਕਰੋ, ਇਹ ਮੇਰੀ ਬੇਨਤੀ ਹੈ, ਤਾਂ ਕਿ ਮੈਨੂੰ ਇਹ ਕਮੈਂਟ ਵੀ ਰਾਹੀਂ ਵੀ ਦੱਸਿਆ ਕਰੋ ਅਤੇ ਬਾਕੀ ਫਿਰ ਸਬਸਕ੍ਰਾਈਬ ਲਾਜ਼ਮੀ ਕਰਿਆ ਕਰੋ ਮੈਨੂੰ, ਕਿ ਮੇਰਾ ਵੀ ਹੌਸਲਾ ਵਧਾਈ ਹੋਵੇ ਅਤੇ ਤੁਹਾਡੀ ਮੈਂ ਸੇਵਾ ਕਰਦਾ ਰਹੂੰਗਾ, ਬੰਦ ਨਹੀਂ ਕਰਦਾ। ਇਹ ਬਹੁਤ ਕੁਛ ਮੇਰੇ ਕੋਲ ਮਟੀਰੀਅਲ ਪਿਆ, ਢੇਰ ਲਾਈ ਪਈ ਹੈ ਮੇਰੇ ਕੋਲ ਲਿਖ ਲਿਖ ਕੇ, ਅਤੇ ਮੈਂ ਤੁਹਾਡੀ ਸੇਵਾ ਕਰਦਾ ਰਹੂੰਗਾ। ਬਹੁਤ ਬਹੁਤ ਧੰਨਵਾਦ।